ਤੋ ਜ਼ਿੰਦਗੀ 'ਚ ਆਪਾਂ ਜੋ ਵੀ ਗੱਲ ਕਰਦੇ ਆਂ, ਮੂੰਹੋਂ ਬੋਲਦੇ ਆਂ, ਉਹ ਸਾਰਾ ਬ੍ਰਹਿਮੰਡ ਸੁਣਦਾ ਜੀ। ਤੁਸੀਂ ਕਦੇ ਵੀ ਵੇਖੋ, ਤੁਸੀਂ ਕੋਈ ਵੀ ਗੱਲ ਕਰਦੇ, ਜਿਹੜੇ ਜ਼ਿਆਦਾ ਜਾਣੇ ਕਰਦੇ ਆ, ਆਪਾਂ ਗੁਰਦੁਆਰੇ ਜਾਂਦੇ ਆਂ, ਉੱਥੇ ਵੇਖੋ ਅਰਦਾਸ ਹੁੰਦੀ ਹੈ, ਉਹਨੂੰ ਸਾਰਾ ਬ੍ਰਹਿਮੰਡ ਸੁਣਦਾ ਹੈ। ਅੱਜ ਕੱਲ੍ਹ ਜਿਵੇਂ ਗਰਮੀ ਬਹੁਤ ਪੈ ਰਹੀ ਹੈ, ਲੋਕ ਰੋਜ਼ ਕਹਿੰਦੇ ਆ ਮੀਂਹ ਪਵੇ, ਮੀਂਹ ਪਵੇ, ਤਾਂ ਹੀ ਮੀਂਹ ਪੈਂਦਾ ਹੈ। ਸਰਦੀਆਂ 'ਚ ਕਿਉਂ ਨਹੀਂ ਪੈਂਦਾ? ਝੋਨਾ ਲਾਇਆ ਹੈ, ਜੱਟਾਂ ਨੇ ਲਾਇਆ ਹੈ, ਉਹ ਰੋਜ਼ ਰੌਲਾ ਪਾਉਂਦੇ ਆ ਵੀ ਮੀਂਹ ਪਵੇ, ਉਹ ਸਾਰੀ ਗੱਲ ਬ੍ਰਹਿਮੰਡ ਸੁਣਦਾ ਹੈ। ਤੇ ਇਹ ਕਰਕੇ ਜ਼ਿੰਦਗੀ ਜਿਹੜੀ ਵੀ ਗੱਲ ਕਰਦੇ ਜੀ, ਉਹਨੂੰ ਉਨੀ ਉੱਚੀ ਕਰਿਆ ਕਰੋ, ਕਿਉਂਕਿ ਵੇਖੋ ਕਰੋਨਾ 'ਚ ਮਾਸਕ ਪਾਏ ਨਾ, ਵੀ ਜੇ ਸਾਡੇ ਮੂੰਹ ਦੇ ਕੀਟਾਣੂ ਬਾਹਰ ਜਾਂਦੇ ਆ ਤੇ ਇਹਦਾ ਮਤਲਬ ਸਾਡੀ ਆਵਾਜ਼ ਹਵਾ ਦੇ ਵਿੱਚ ਉੱਤੋਂ ਤੱਕ ਸੁਣੀ ਜਾਂਦੀ ਆ। ਤੋ ਜ਼ਿੰਦਗੀ ਜੋ ਵੀ ਤੁਹਾਡੇ ਦਿਲ 'ਚ ਹੁੰਦਾ ਨਾ, ਉਹਨੂੰ ਬੋਲਿਆ ਕਰੋ। ਬੋਲਣ ਨਾਲ ਉਹਨੂੰ ਬ੍ਰਹਿਮੰਡ ਸੁਣਦਾ ਹੈ, ਫਿਰ ਹੁੰਦਾ ਹੈ। ਆਪਾਂ ਕਹਿੰਦੇ ਨਾ ਫਲਾਨਾ ਬੰਦਾ ਆਹ ਕਹਿੰਦਾ ਮੈਂ ਡੀਸੀ ਬਣੂੰ, ਉਹ ਬਣ ਜਾਂਦਾ ਹੈ, ਕਿਉਂਕਿ ਇਹਦੀ ਬ੍ਰਹਿਮੰਡ ਸੁਣਦਾ ਹੈ। ਜਿਹੜੇ ਬੋਲਦੇ ਨਹੀਂ, ਦਿਲ 'ਚ ਗੱਲਾਂ ਰੱਖਦੇ ਆ, ਉਹ ਕਦੀ ਕਾਮਯਾਬ ਨਹੀਂ ਹੁੰਦੇ, ਕਿਉਂਕਿ ਉਹ ਬੋਲਦੇ ਨਹੀਂ, ਕੌਨਫੀਡੈਂਸ ਨਹੀਂ। ਤੁਹਾਡੀ ਹਰ ਗੱਲ ਉੱਤੇ ਤੱਕ ਜਾਂਦੀ ਜੇ, ਜਿੰਨੇ ਤੁਸੀਂ ਕੌਨਫੀਡੈਂਸ ਨਾਲ ਕਹੋਗੇ। ਤੁਸੀਂ ਜੋ ਸੋਚਦੇ ਜੇ, ਜੋ ਬੋਲਦੇ ਜੇ, ਉਹੀ ਦੁਨੀਆ ਤੇ ਹੁੰਦਾ ਜੇ। ਆਪਾਂ ਕਹਿੰਦੇ ਨੇ ਫਲਾਨੀ ਚੀਜ਼ ਇਦਾਂ ਹੋ ਜੇ, ਤੁਸੀਂ ਥੋੜ੍ਹੀ ਦੇਰ ਬਾਅਦ ਵੇਖਿਓ ਉਹ ਹੋ ਜੇਗੀ। ਤੋ ਜ਼ਿੰਦਗੀ 'ਚ ਬੀ ਪੋਜ਼ਿਟਿਵ ਰਿਹਾ ਕਰੋ। ਜਿਹੜੀਆਂ ਪੋਜ਼ਿਟਿਵ ਗੱਲਾਂ ਏ ਉਹ ਵੀ ਹੁੰਦੀਆਂ ਜੇ, ਤੇ ਜਿਹੜੀਆਂ ਨੈਗੇਟਿਵ ਵੀ ਆ ਉਹ ਵੀ ਹੁੰਦੀਆਂ। ਜਦੋਂ 100 ਬੰਦਾ ਨੈਗੇਟਿਵ ਗੱਲ ਕਰੂਗਾ ਨਾ, ਜਿਵੇਂ ਕੋਈ ਵੀ ਅਫਵਾਹ ਫੈਲ ਜਾਂਦੀ ਹੈ ਜੀ, ਹੁਣ ਭੁਚਾਲ ਆਊਗਾ, ਜਦੋਂ ਸਾਰੀ ਦੁਨੀਆ ਉਹ ਕਹਿਣ ਲੱਗ ਪੈਂਦੀ, ਉਹ ਆ ਜਾਂਦਾ ਜੀ, ਕਿਉਂਕਿ ਬ੍ਰਹਿਮੰਡ ਸੁਣਦਾ ਜੀ। ਤੋ ਇਸ ਕਰਕੇ ਹਮੇਸ਼ਾ ਜ਼ਿੰਦਗੀ 'ਚ ਜਿਹੜੀ ਵੀ ਗੱਲ ਮੂੰਹੋਂ ਕੱਢਣੀ, ਬੀ ਪੋਜ਼ਿਟਿਵ ਕੱਢਿਆ ਕਰੋ, ਬੀ ਪੋਜ਼ਿਟਿਵ ਸੋਚਿਆ ਕਰੋ ਵੀ ਅਸੀਂ ਆਹ ਕਰਾਂਗੇ ਜ਼ਿੰਦਗੀ 'ਚ, ਉੱਥੇ ਪਹੁੰਚਾਂਗੇ। ਤੋ ਬ੍ਰਹਿਮੰਡ ਨੇ ਸੁਣਨੀ ਜੇ, ਹਵਾ ਥਰੂ, ਵਾਯੂ ਥਰੂ, ਸਾਰੇ ਗ੍ਰਹਿਵਾਂ ਤੱਕ ਉਹ ਜਾਂਦੀ ਜੇ ਤੇ ਆਪਣੀ ਉਹ ਜਿਹੜੀ ਗੱਲ ਆ ਪੂਰੀ ਹੁੰਦੀ ਜੇ। ਪੂਰੇ ਦਿਲ ਨਾਲ, ਸ਼ਿੱਦਤ ਨਾਲ ਤੁਸੀਂ ਕੋਈ ਵੀ ਗੱਲ ਉੱਚੀ ਉੱਚੀ ਬੋਲ ਕੇ ਵੇਖੋ, ਉਹ ਤੁਹਾਡੀ ਪੂਰੀ ਹੋ ਜਾਏਗੀ।